ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲੋ ਜੀ ਲੱਖੇ ਨੂੰ ਵੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਚੱਲੇ ਅੱਜ ਕਰਤਾਰਪੁਰ ਨੂੰ। ਤੁਹਾਨੂੰ ਇੱਕ ਚੀਜ਼ ਦਿਖਾਉਣੇ ਰਾਸਤੇ 'ਚ, ਆਪਣੀਆਂ ਪੈਲੀਆਂ ਇਹ ਠੇਕੇ ਤੇ ਦਿੱਤੀਆਂ, ਜਿੱਦਾਂ ਚਾਚੇ ਤਾਇਆਂ ਦੀ ਪੈਲੀ ਆ। ਇਹਦੇ ਵਿੱਚ ਤੁਹਾਨੂੰ ਦਿਖਾਉਣੇ ਆ, ਦੇਖਿਓ ਝੋਨੇ ਦੇ ਹਾਲਾਤ, ਦੇਖਿਓ ਝੋਨਾ ਕਿੱਥੇ ਗਾ। ਇਹ ਬਰਸਾਤਾਂ ਦੇ ਵਿੱਚ ਹੀ ਆਊਗਾ। ਲਓ ਜੀ, ਝੋਨਾ ਇਹ ਪੱਕ ਚੱਲਾ ਆ। ਦੇਖੋ ਝੋਨਾ ਪੱਕਣ ਦੇ ਵਾਲੇ ਹੋਇਆ ਆ ਇਹ ਸਾਰਾ, ਐਵੇਂ ਮਾੜੀ ਮੋਟੀ ਮੁੰਜਰ ਰਹਿ ਗਈ ਆ। ਅੱਜ ਤਰੀਕ ਹੋਈ ਹੈਗੀ ਆ ਦੋ ਸਤੰਬਰ, ਤਾਂ ਮਾੜਾ ਮਾੜਾ ਹਰਾ ਰਹਿ ਗਿਆ। ਮੇਰੇ ਖਿਆਲ ਆ ਵੀ ਹਫ਼ਤਾ ਕੁ ਕੱਢੂ, ਹਫ਼ਤੇ ਕੁ ਤੱਕ ਝੋਨਾ ਇਹ ਆ ਜਾਣਾ। ਇੱਧਰ ਵੀ ਸੱਤ ਅੱਠ ਖੇਤ ਆ, ਇੱਧਰ ਵੀ ਹੈਗੇ ਆ ਖੇਤ ਇੱਧਰਲੇ ਬੰਨੇ। ਝੋਨਾ ਤਕਰੀਬਨ ਬਾਕੀ ਚੱਲਾ ਆ, ਹਫ਼ਤਾ ਖੰਡ ਲਊਗਾ ਹੋਰ। ਇੱਧਰ ਆ ਇਹ ਪੰਜਾਂ ਸਾਢੇ ਪੰਜਾਂ ਖੇਤਾਂ ਦੀ ਪੱਟੀ ਆ, ਆ ਦੋ ਦੀ ਉਹ ਮੂਹਰੇ ਆ। ਇਹ ਸਾਡੇ ਘਰ ਦੇ ਆ, ਜਿੱਦਾਂ ਜੱਦੀ ਜਾਇਦਾਦ ਆ, ਉਹਦੇ ਵਿੱਚੋਂ ਚਾਚਾ ਤਾਇਆਂ ਦੇ ਹਿੱਸੇ ਆਈ ਆ ਤੇ ਉਹਨਾਂ ਨੇ ਗਾਂਹ ਠੇਕੇ ਤੇ ਦਿੱਤੀ ਆ ਪੈਲੀ ਇਹ। ਇੱਧਰ ਉਹ ਅੰਕਲ ਜਿਹੜੇ ਠੇਕੇ ਤੇ ਕਰਦੇ ਆ, ਉਹਨਾਂ ਦੀ ਆਪਣੀ ਆ ਪੈਲੀ, ਉਹਨਾਂ ਦੇ ਵੀ ਉਹਨਾਂ ਨੇ ਝੋਨਾ ਲਾਇਆ, ਇਹ ਆ ਵੀ ਉਹਨਾਂ ਦਾ ਆ। ਮੇਰਾ ਘਰ ਪੰਜ ਕਿ ਛੇ ਖੇਤ ਉਹ ਆ, ਇਹ ਸਾਰੇ ਇਕੱਠੇ ਹੀ ਤਕਰੀਬਨ ਪੱਕ ਜਾਣੇ ਆ। ਵੱਧ ਤੋਂ ਵੱਧ ਦਿਨ ਕਿੰਨੇ ਲੈਣਗੇ ਤੁਸੀਂ ਆਪ ਦੇਖ ਲਓ ਵੀ ਮੁੰਜਰ ਇਹਦੀ ਕਿੰਨੀ ਕੁ ਰਹਿੰਦੀ ਆ। ਆਹ ਦੇਖ ਲਓ, ਤਕਰੀਬਨ ਹੀ ਪੱਕ ਚੱਲਾ ਆ ਇਹ। ਇਹ ਹੈਗੀ ਜੀ ਪੈਲੀ ਪੈਂਦੀ ਡੱਫਰਵਾਲ 'ਚ। ਤੁਹਾਨੂੰ ਦਿਖਾਉਣੇ ਪਿੰਡ ਡੱਫਰਵਾਲ ਜਿਹੜਾ ਬੇਆਬਾਦ ਪਿੰਡ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਚਲੋ ਜਿੱਦਾਂ ਅੱਗੇ ਜਾਂਦੇ ਤੁਹਾਨੂੰ ਦਿਖਾਉਣੇ ਆ ਉੱਦਾਂ ਪਿੰਡ ਵੀ ਜੀ। ਆਹ ਆ ਜੀ ਉਹ ਪਿੰਡ ਡੱਫਰਵਾਲ। ਇਹਦੇ ਚਾਰ ਚਫੇਰੇ ਫਿਰਨੀ ਆ, ਇੱਧਰ ਨੂੰ ਵੀ ਫਿਰਨੀ ਆ, ਇੱਧਰ ਨੂੰ ਵੀ ਰਸਤਾ ਆ, ਉਹ ਪਰਲੇ ਬੰਨੇ ਵੀ ਰਸਤਾ ਆਉਂਦਾ ਆ, ਤੇ ਪਰਲੇ ਬੰਨੇ ਵੀ, ਜਿੱਦਾਂ ਦੋ ਬੰਨੇ ਸੜਕ ਹੁਣ ਬਣ ਗਈ ਆ, ਦੋ ਬੰਨੇ ਰਸਤਾ। ਇਹ ਬੇਆਬਾਦ ਪਿੰਡ ਆ ਡੱਫਰਵਾਲ। ਉਹ ਦੇਖੋ ਪੁਰਾਣਾ ਬੋਰਡ ਵੀ ਲੱਗਾ, ਇਹਦੇ ਢੀਕਰਾਂ ਵਗੈਰਾ ਸਾਰਾ ਕੁਝ ਵਿੱਚ ਬਹੁਤ ਆ। ਇਹ ਸੀਗਾ ਡੱਫਰਵਾਲ ਪਿੰਡ। ਆ ਤੁਹਾਨੂੰ ਮੈਂ ਢੀਕਰਾਂ ਵੀ ਦਿਖਾਉਣਾ ਦੇ ਖੇਤਾਂ ਦੇ ਵਿੱਚ। ਆਹ ਦੇਖੋ, ਇਹ ਆਹ ਦੇਖੋ, ਆਹ ਦੇਖੋ ਢੀਕਰਾਂ, ਇਹ ਆਹ ਦੇਖੋ। ਇਹ ਪਿੰਡ ਆ ਜੀ ਡੱਫਰਵਾਲ। ਉਹ ਜਿਹੜੀ ਸਾਡੇ ਮੋਟਰਾਂ ਦਿਖਾਈਆਂ ਡੱਫਰਵਾਲ 'ਚ ਵੱਜਦੀਆਂ। ਆਹ ਨਾਲ ਆ ਗਿਆ ਰਸੂਲਪੁਰ ਪਿੰਡ ਇੱਧਰ। ਇਹ ਪਿੰਡ ਤਾਂ ਬੇਆਬਾਦ ਹੋ ਗਿਆ ਆ। ਇਹਦੇ ਵਿੱਚ ਆ ਬੋਰਡ ਇੱਕ ਪੁਰਾਣਾ ਰਹਿ ਗਿਆ, ਇੱਕ ਆ ਜਗ੍ਹਾ ਆ ਬਾਬੇ ਦੀ। ਬਾਕੀ ਪਰਲੇ ਬੰਨਿਓ ਤੁਹਾਨੂੰ ਹੁਣ ਮੋਟਰਸਾਈਕਲ ਪਰਿਓਂ ਦੀ ਖਾਣਾ ਤੁਹਾਨੂੰ ਦਿਖਾਉਣਾ ਜਾਂਦਾ ਜਾਂਦਾ ਮੈਂ। ਇਹ ਪਿੰਡ ਹੁੰਦਾ ਸੀ ਪਹਿਲੀਆਂ ਦੇ ਵਿੱਚ ਇੱਥੇ ਮੁਸਲਮਾਨਾਂ ਦਾ ਡੱਫਰਵਾਲ। ਇਹ ਆ ਜੀ ਪਿੰਡ ਦੀ ਬਾਹਰਲੇ ਬੰਨੇ ਫਿਰਨੀ ਦੇ ਜਾਣ, ਫਿਰ ਨਹੀਂ ਕਹਿ ਸਕਦੇ ਬੇਆਬਾਦ ਆ ਹੁਣ ਪਿੰਡ। ਉਹ ਇੱਟਾਂ ਰੋੜੇ ਥੱਲੇ ਵੀ ਵਿੱਚ ਉੱਤੇ ਪਏ ਆ, ਦਿਖਾਉਣਾ ਮੈਂ ਤੁਹਾਨੂੰ। ਇਹ ਉਹ ਇਹ ਵੀ ਉੱਦਾਂ ਹੀ ਉੱਚੇ ਆ, ਉੱਦਾਂ ਹੀ ਪੈਲੀਆਂ ਜਿੱਦਾਂ ਇਹਦੀਆਂ ਲੋਕਾਂ ਨੇ ਪਾਈਆਂ ਆ। ਇਹ ਪਿੰਡ ਬੇਆਬਾਦ ਹੋ ਚੁੱਕਾ ਜੀ, ਡੱਫਰਵਾਲ ਇਹਦਾ ਨਾਂ ਸੀਗਾ। ਇਹਦੇ ਨਾਂ ਤੇ ਸਾਡੀਆਂ ਜ਼ਮੀਨਾਂ ਹੱਲੇ ਵੀ ਬੋਲਦੀਆਂ ਨੇ, ਫਰਦਾਂ ਨਿਕਲਦੀਆਂ ਡੱਫਰਵਾਲ ਦੀਆਂ, ਉਹ ਇਹਦੇ ਨਾਂ ਤੇ ਨਿਕਲਦੀਆਂ। ਆਹ ਦੇਖੋ ਇੱਧਰੋਂ ਆਏ ਆ ਅਸੀਂ, ਆਹ ਮੂਹਰੇ ਸੜਕ ਬਣ ਗਈ ਆ, ਇੱਧਰ ਨੂੰ ਇਹ ਪਿੰਡ ਆ। ਦੇਖੋ ਉੱਚੇ ਨੀਵੇਂ ਸਟੈਪ ਉਦਾਂ ਹੀ ਆ। ਇੱਕ ਉਹ ਨਿਸ਼ਾਨੀ ਬੋਹੜ ਦੀ ਰਹਿ ਗਈ ਆ ਜੀ ਇੱਥੇ, ਇੱਕ ਉੱਚੀਆਂ ਨੀਵੀਆਂ ਪੈਲੀਆਂ ਦੀ ਤੇ ਇੱਕ ਬਾਬੇ ਦੀ ਜਗ੍ਹਾ ਆ। ਅੱਗੇ ਪੈਲੀਆਂ ਦੇਖ ਲਿਓ ਕਿੱਦਾਂ ਉੱਚੀਆਂ ਨੀਵੀਆਂ। ਇਹ ਬੇਆਬਾਦ ਪਿੰਡ ਸੀਗਾ, ਹੋ ਗਿਆ ਆ ਹੁਣ। ਇਹ ਪਹਿਲੀਆਂ 'ਚ ਪਿੰਡ ਵੱਸਦਾ ਸੀਗਾ ਡੱਫਰਵਾਲ। ਲੋਕਾਂ ਨੇ ਹੁਣ ਪੈਲੀਆਂ ਜਿੱਦਾਂ ਵੀ ਜਿਹਨਾਂ ਜਿਹਨਾਂ ਦੀਆਂ ਸੀਗੀਆਂ ਉਹਨੇ ਵਾਹ ਲਈਆਂ ਆ। ਪਿੰਡ ਉੱਜੜ ਚੁੱਕਿਆ। ਆਹ ਦੀ ਚਾਰ ਚੁਫੇਰੇ ਫਿਰਨੀ ਆ, ਦੋ ਬੰਨੇ ਸੜਕ ਬਣ ਗਈ ਆ। ਇੱਕ ਚ ਰਸਤਾ ਪਿੰਡ ਨੂੰ ਆਹ ਪੈਂਦਾ, ਇੱਕ ਤੁਹਾਨੂੰ ਉਹ ਜਿੱਥੇ ਵੀਡੀਓ ਖੜੇ ਹੋ ਕੇ ਉੱਥੇ ਬਣਾਈ ਉਹ ਸੀਗਾ, ਇੱਕ ਉਹ ਖੂੰਜੇ 'ਚ ਚ ਰਸਤਾ ਪੈਂਦਾ, ਇੱਕ ਤੁਹਾਨੂੰ ਇੱਧਰ ਨੂੰ ਦਿਖਾਉਣਾ, ਇੱਧਰ ਨੂੰ ਵੀ ਇੱਕ ਰਸਤਾ ਜਾਂਦਾ ਆ। ਆਹ ਦੇਖੋ ਇੱਧਰੋਂ ਵੀ ਪਿੰਡ ਦੇ ਇੱਕ ਰਸਤਾ ਆ ਜਾਂਦਾ। ਇਹ ਹੁਣ ਪਹਿਲਾਂ ਵੀਡੀਓ ਬਣਾਈ ਆ ਉਹ ਸਾਹਮਣਲੇ ਬੰਨੇ, ਜਿੱਧਰਲੇ ਬੰਨੇ ਛਪੈਲੇ ਨਹੀਂ ਤੇ ਉੱਧਰਲੇ ਬੰਨੇ, ਹੁਣ ਦੂਜੀ ਸਾਈਡ ਆ ਗਏ ਆ। ਆਹ ਰਸਤਾ ਉੱਥੋਂ ਦੀਦਾ ਆਹ ਵਾਲਾ। ਚਲੋ ਦਿਖਾਉਂਦੇ ਆ ਜੀ ਬਾਕੀ ਗਾਂਹ ਹੁਣ ਜਿੱਦਾਂ ਜਿੱਦਾਂ ਜਾਂਦੇ ਆ। ਚਲੋ ਅੱਜ ਦਿਨੇ ਚੱਲੂਗਾ ਪ੍ਰੋਗਰਾਮ, ਤੁਹਾਨੂੰ ਦਿਖਾਉਂਦੇ ਆ। ਆਹ ਆ ਜੀ ਪੁਰਾਣਾ ਬੋਰਡ ਡੱਫਰਵਾਲ ਦੇ ਵਿੱਚ, ਇੱਕ ਇਹ ਨਿਸ਼ਾਨੀ ਰਹਿ ਗਈ ਆ। ਤੇ ਆਹ ਦੇਖੋ ਇੱਟਾਂ ਰੋੜੇ ਪਏ ਵੇ। ਇਹ ਬੇਆਬਾਦ ਪਿੰਡ ਆ, ਉੱਜੜ ਗਿਆ ਜਿਹਨੂੰ ਕਹਿ ਸਕਦੇ ਹੋ, ਉਹ ਪਿੰਡ ਆ ਇਹ। ਇਹ ਉੱਚੇ ਥੇ ਆ, ਜਿੱਦਾਂ ਪਿੰਡ ਦੇ ਥਾਂ ਉੱਚਿਆਂ ਦੇ ਉੱਤੇ ਵਸੇ ਹੁੰਦੇ ਸੀ ਨਾ ਪਿੰਡ, ਇੱਦਾਂ ਇਹ ਪਿੰਡ ਵਸਿਆ ਆ। ਇੱਦਾਂ ਵਸਿਆ ਸੀ, ਵਸਿਆ ਨਹੀਂ ਹੁਣ, ਹੁਣ ਤਾਂ ਉੱਜੜ ਚੁੱਕਾ। ਇਹ ਦੇਖੋ ਆਹ ਪੁਰਾਣਾ ਬੋਰਡ ਆ ਪਹਿਲਾ, ਇੱਕ ਇਹ ਨਿਸ਼ਾਨੀ ਰਹਿ ਗਈ ਹੈ ਤੇ ਇੱਕ ਇੱਧਰ ਬਾਬੇ ਦੀ ਜਗ੍ਹਾ ਤੁਹਾਨੂੰ ਮੈਂ ਦਿਖਾਉਣਾ, ਉਹ ਵੀ ਇੱਧਰ ਆ ਬਾਬੇ ਦੀ ਜਗ੍ਹਾ ਆ। ਔਰ ਇਹ ਗੱਭੇ ਖੜੇ ਆ ਜੀ ਇੱਕ ਕਿਸਮ ਦਾ ਪਿੰਡ ਦੇ। ਬੇਆਬਾਦ ਹੋ ਚੁੱਕਾ ਪਿੰਡ, ਉੱਜੜ ਗਿਆ। ਦੇਖੋ ਛੋਟੀਆਂ ਇੱਟਾਂ ਵੀ ਪਈਆਂ ਆ ਵਿੱਚ, ਆ ਪਿੰਡ ਦੀਆਂ ਛੋਟੀਆਂ ਇੱਟਾਂ ਆ, ਨਿੱਕੀ ਇੱਟ ਜਿਹਨੂੰ ਕਹਿੰਦੇ, ਨਿੱਕੀਆਂ ਇੱਟਾਂ ਦਾ ਬਣਿਆ ਪਿੰਡ ਸੀ ਇਹ। ਆਹ ਦੇਖੋ ਛੋਟੀਆਂ ਇੱਟਾਂ ਦਾ ਬਣਿਆ ਸੀ ਪਿੰਡ ਇਹ। ਇਹ ਪੁਰਾਣੀ ਨਿਸ਼ਾਨੀ ਬਸ ਆਹ ਬੋਰਡ ਇੱਕ ਰਹਿ ਗਿਆ ਆ ਤੇ ਬਾਕੀ ਸਟੈਪ ਬਾਈ ਸਟੈਪ ਆਦੇ ਉੱਚੇ ਨੀਵੇਂ ਥਾਂ ਆ। ਇੱਥੇ ਸੀਗਾ ਜੀ ਡੱਫਰਵਾਲ ਪਿੰਡ, ਬੇਆਬਾਦ ਆ, ਉੱਜੜ ਚੁੱਕਾ ਹੁਣ। ਮੁਸਲਮਾਨਾਂ ਦਾ ਪਿੰਡ ਸੀ ਇਹ। ਚਲੋ ਦੇਖਦੇ ਹਾਂ ਜੀ ਬਾਕੀ ਜਿੱਦਾਂ ਚੱਲਦਾ ਕਾਰੋਬਾਰ। ਬੱਦਲ ਚੜਿਆ ਇਧਰੋਂ ਕਾਫੀ। ਆਹ ਦੇਖੋ ਉੱਤੇ ਲਿਖਿਆ ਵੀ ਆ
ਹਾਂ, ਲੜਕੇ ਨੂੰ ਹੁੰਦੇ ਮੁਸਲਮਾਨ ਸੀ ਤੇ ਕੁਛ ਜਗ੍ਹਾ ਸੀ ਆ ਜਿਹੜੀ ਪਿਛਲੀ
ਡੱਫਰੋਵਾਲ, ਇਹਦੇ ਨਾਂ ਤੇ ਪਿੰਡ ਸੀ ਡੱਫਰਵਾਲ।
ਡੱਫਰਵਾਲ ਸੀ।
ਇਹ ਪੁੱਛਿਆ ਇੱਥੇ ਹੁਣ ਇਹ ਸੰਤਾਲੀ ਦੇ ਵੇਲੇ ਉੱਜੜਿਆ ਜੀ ਪਿੰਡ ਇਹ
ਹੂੰ
ਸੰਤਾਲੀ ਵੇਲੇ।
ਆ ਇੱਥੇ ਦੁਕਾਨ ਕਹਿੰਦੇ ਸਾਡੇ ਪਿਓ ਦਾ ਦੁਕਾਨਾਂ ਹੋਣੀਆਂ, ਨਕਲਾਂ ਹੋਣੀਆਂ ਥੱਲੇ ਇੱਥੇ।
ਆ ਸੁਣਦੇ ਆ ਬਜ਼ੁਰਗਾਂ ਤੋਂ, ਕਹਿੰਦੇ ਇੱਥੇ ਨਕਲਾਂ ਬਹੁਤ ਹੁੰਦੀਆਂ ਹੁੰਦੀਆਂ ਸੀ।
ਸਾਰਾ ਪਿੰਡ ਪਿੰਡ ਇੱਥੇ ਤੁਹਾਡਾ ਬਾਬਾ ਮੈਂ ਦੇਖਿਆ ਚੰਗੀ ਤਰ੍ਹਾਂ, ਤੁਹਾਡੇ ਝੋਨਾ ਲਾਉਂਦੇ ਰਹੇ ਜਾ ਕੇ ਤੁਹਾਡੇ।
ਠੀਕ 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 ਠੀਕ।
ਲੰਬੜ ਕਾਲਾ ਹੁੰਦਾ, ਕਾਲਾ ਲੰਬੜ ਉਹ ਸਾਡਾ ਕਾਲੂ ਸਾਡਾ ਠੇਕੇਦਾਰ ਹੁੰਦਾ ਬਣਿਆ।
ਹਾਂਜੀ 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 ਕਾਲੂ। ਠੀਕ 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 ਠੀਕ।
ਉਦੋਂ ਛੋਟੇ ਜਿਹੇ ਹੁੰਦੇ ਸੀ, ਉਦੋਂ ਦੋ, ਦੋ ਦਿਨ ਰੁਪਏ ਦਿਹਾੜੀ ਹੁੰਦੀ ਨਿਆਣੇ ਦੀ, ਉਦੋਂ ਛੁੱਟੀਆਂ ਆਉਣਾ ਤੇ ਝੋਨਾ ਲਾਉਣ ਜਾਂਦੇ।
ਹਾਂਜੀ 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 ਹਾਂਜੀ। ਇੱਥੋਂ ਇੱਕ ਵਾਰ ਕਹਿੰਦੇ ਨਕਲਾਂ ਦੇਖ ਕੇ ਜਾਂਦੇ ਰਾਹ 'ਚ ਕਿਤੇ ਆ ਨਾ ਰਸੂਲਪੁਰ ਲੰਘ ਕੇ ਸੱਪ ਟੱਕਰਿਆ ਇਹਨਾਂ ਨੂੰ, ਬਜ਼ੁਰਗਾਂ ਨੂੰ ਕਿਤੇ, ਤੇ ਇਹਨਾਂ ਨੇ ਉਹ ਸੱਪ ਮਾਰ ਦਿੱਤਾ।
ਹੂੰ ਹੂੰ
ਉਹ ਜਿਹੜੀ ਡਾਂਗ ਨਾਲ ਮਾਰਿਆ, ਉਹ ਡਾਂਗ ਜਾਂਦੀ ਜਾਂਦੀ ਆਪਣੇ ਡੱਫਰਵਾਲ ਮੋਟਰਾਂ ਤੇ ਪਾਟ ਗਈ।
ਹੂੰ
ਉਹਦੇ ਵਿੱਚ ਦੀ ਜ਼ਹਿਰ ਚੜ ਗਈ ਸੀ ਬਜ਼ੁਰਗਾਂ ਦੀ ਬਾਂਹ ਨੂੰ।
ਹੂੰ
ਤੇ ਦੱਸਦੇ ਇੱਥੇ ਕਹਿੰਦੇ ਨਕਲਾਂ ਹੁੰਦੀਆਂ ਹੁੰਦੀਆਂ ਸੀ ਬਹੁਤ,
ਆਹ ਸਾਰਾ ਪੁੱਤ ਪਿੰਡ ਇੱਥੇ ਬੈਠਾ ਖੜਾ ਸੀ, ਪਹਿਲਾਂ ਬਣਾਇਆ।
ਦੁਕਾਨਾਂ ਦਕੂਨਾਂ ਵੀ ਸੀਗੀਆਂ ਇੱਥੇ ਨਾ।
ਆ ਇੱਥੇ ਨੇ ਨਮਾਜ਼ ਪੜ੍ਹਨ ਨੂੰ ਮਸਜਿਦ ਸੀ, ਅੱਜ ਢਾਈ ਇੱਥੇ।
ਅੱਛਾ, ਇੱਥੇ ਮਸਜਿਦ ਸੀਗੀ।
ਆ ਮਸਜਿਦ ਸੀ, ਹਲੇ ਫਰਸ਼ ਪਿਆ ਥੱਲੇ, ਉਹ ਹੀ ਪੱਕਾ ਹਲੇ ਫਰਸ਼ ਦਾ ਇੱਥੇ ਮਸਜਿਦ ਸੀ ਨਾ ਜੀ।
ਆ ਫਰਸ਼ ਥੱਲੇ ਹੈਗੀ ਆ ਥੱਲੇ ਨਾ। ਹੂੰ
ਇਹ ਤਾਂ ਕੰਧ ਅਸੀਂ ਆਪ ਢਾਈ ਇੱਥੋਂ।
ਇਹ ਤਾਂ ਦੇਖੀ ਮਸਜਿਦ ਮਾੜੀ ਜਿਹੀ ਮੈਂ ਨਾ ਖੜੀ ਖੁੜੀ ਜੀ ਦੇਖੀ ਆ ਥੋੜੀ ਵਾਲੀ।
ਆ ਬਿਲਕੁਲ ਪੱਕਾ ਹੁੰਦਾ ਪਹਿਲਾਂ।
ਹੂੰ ਇਹ ਮਸਜਿਦ ਦੀ ਆ ਫਰਸ਼ ਨਾ। ਆਹ
ਆ ਮਸਜਿਦ ਤੇਰੇ ਪੈਰਾਂ 'ਚ ਨਹੀਂ ਗਈ
ਕਿੰਨਾ ਕੁ ਦੇਖਿਆ ਤੁਸੀਂ ਪਿੰਡ ਕਿੱਡਾ ਕਿਤੇ ਜਦੋਂ ਇਹ ਢਾਇਆ ਢੋਇਆ ਆ?
ਪਿੰਡ ਪੁੱਤ ਅਸੀਂ ਤਾਂ ਨਹੀਂ ਇਹਨਾਂ ਦੇਖਿਆ, ਸਾਡੇ ਬਜ਼ੁਰਗਾਂ ਨੇ ਦੇਖਿਆ ਜ਼ਿਆਦਾ।
ਬਜ਼ੁਰਗਾਂ ਨੇ ਦੇਖਿਆ ਜਰਾ।
ਉਦੋਂ ਕੱਚੇ ਕੰਧਾਂ ਹੁੰਦੀਆਂ ਜ਼ਿਆਦਾ।
ਅਸੀਂ ਤਾਂ ਆਪਣੀ ਸੁਰਤ 'ਚ ਇੱਥੇ ਇੱਕ ਅੱਧਾ ਕੰਧਾਂ ਕੁੰਧਾਂ ਇੱਕ ਦੋ ਦੇਖੀਆਂ ਅਸੀਂ, ਤੇ ਜਾਂ ਅਸੀਂ ਇਹਦੇ ਲਾਗੇ ਆ ਬੋਰਡ ਦੇ ਕੁਝ ਹੁੰਦਾ ਸੀਗਾ ਮਾੜਾ ਮੋਟਾ ਕੁਝ ਦੇਖਿਆ।
ਹਾਂਜੀ ਹਾਂਜੀ। ਮੋੜ ਹੀ ਸੀ। ਹਾਂ, ਸਾਡੀ ਜ਼ਿੰਦਗੀ ਵੀ ਆ ਮਸਜਿਦ ਖੜੀ ਹੁੰਦੀ।
ਹਾਂ, ਐਦਾਂ ਹੀ ਸੀਗਾ ਆ ਬਾਬੇ ਦੀ ਜਗ੍ਹਾ ਜ਼ਰੂਰ ਸੀ
ਆ ਜਗ੍ਹਾ ਵੀ ਸਾਡੇ ਭਰਾ ਨੇ ਬਣਾਈ ਸੀ, ਪਹਿਲਾਂ ਵੀ ਹੈ ਜਗ੍ਹਾ ਇਹ।
ਪਹਿਲਾਂ ਵੀ ਹੈ ਨਹੀਂ, ਪਹਿਲਾਂ ਇੱਕ ਛੋਟੀ ਜਿਹੀ ਮਟੀ ਸੀਗੀ, ਛੋਟੀ ਜਿਹੀ ਮਟੀ ਸੀ।
ਇਹ ਉਦੋਂ ਹੀ ਮਿੱਟੀ ਗਈ ਜੀ। ਸਾਡਾ ਭਰਾ ਬਾਹਰ ਗਿਆ ਸਾਊਦੀ ਅਰਬ, ਉਹਨਾਂ ਨੇ ਜਗ੍ਹਾ ਬਣਾ ਦਿੱਤੀ ਅੰਦਰ ਵਾਲੀ, ਫਿਰ ਬਗਲ ਅਸੀਂ ਕਰਤਾ, ਫਿਰ ਕੁੱਕੜ ਉੱਠੇ ਤਾਂ ਨਹੀਂ ਆ ਤੇ ਲੈਂਟਰ ਪਾਤਾ।
ਹਾਂ ਹਾਂ
ਤੇ ਸਾਡਾ ਕੋਈ ਮੁੰਡਾ ਬਾਹਰ ਲੰਘ ਕੇ ਚਲੋ ਰੱਬ ਨੇ ਕੰਮ ਕੀਤਾ ਉਹ ਇਹ ਜ਼ਿੰਦਾ ਭਰਾ ਬਾਤ ਹੁਣ ਜਿੰਨੇ ਦਾ ਮੁੱਠਾ ਟੈਲਾਂ ਲਾ ਕੇ ਤਾਂ ਹੁਣ ਆਪ
ਆ ਚਲੋ ਅਗਲੇ ਦਾ ਕੰਮ ਜਿਹੜਾ ਕਰਦਾ ਅਗਲਾ ਕਰਦਾ ਹੀ ਆ। ਦੇਖ ਲਓ ਜਦੋਂ ਪਿੰਡ ਹੁੰਦਾ ਤਾਂ ਉਦੋਂ ਚੀਜ਼ ਕੀ ਹੁੰਦੀ, ਫਿਰਨੀ ਆਲੇ ਦੁਆਲੇ ਚਾਰ ਚੁਫੇਰੇ ਜਿੱਦਾਂ ਪਿੰਡ ਦੀ ਹੁੰਦੀ ਉਦਾਂ ਹੀ ਆ ਇਹਦੇ ਹੱਲੇ ਵੀ।
ਅੱਗੇ ਲੋਹੀ ਆ। ਹਾਂਜੀ ਹਾਂਜੀ। ਆਹ ਕੋਠੀ ਜਾਂਦੀ ਆ ਪੱਕੀ ਸਾਡੀ ਕਰਨੀ ਆ ਆਪ।
ਤੇ ਬਸ ਇਹ ਉੱਜੜ ਚੁੱਕਾ ਪਿੰਡ।
ਚਾਰ ਚੁਫੇਰੇ ਹੀ ਆ ਫਿਰ। ਨਹੀਂ, ਇਹ ਮੇਰੇ ਖਿਆਲ ਨਾਲ ਜੇ ਤੁਸੀਂ ਛਜਰੇ ਤੋਂ ਕਢਾਓ, ਹੱਲੇ ਵੀ ਮੇਰਾ ਖਿਆਲ ਪਿੰਡ ਦੀਆਂ ਪੈਲੀਆਂ ਬੋਲਦੀਆਂ ਹੋਣਗੀਆਂ ਹੱਲੇ ਵੀ।
ਹਾਂਜੀ ਹਾਂਜੀ। ਰਾਜ ਜੀ ਬੋਲਦੀ ਹੈ।
ਹੈਂ?
ਡੱਫਰਵਾਲ ਦੀ ਸਾਰੀ।
ਡੱਫਰਵਾਲ ਦੇ ਡੱਫਰ, ਸਾਡੀਆਂ ਮੋਟਰਾਂ ਡੱਫਰਵਾਲ 'ਚ ਉਹ ਬੋਲਦੀਆਂ।
ਉਹ ਖਾਲੇ ਦੇ ਪਾਰੇ ਪਾਈ।
ਹਾਂ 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 ਹਾਂ।
ਅੱਡੀ ਜਾਂਦੀ ਆ ਇਹਨਾਂ ਦੀ।
ਮਾਸਟਰ ਮੇਹਰ ਚੰਦ ਹੁਣਾਂ ਦੀ ਜਿਹੜੀ ਜ਼ਮੀਨ ਆ।
ਅੱਧੀ ਜਾਂਦੀ ਸਾਰੀ ਤਲਵੰਡੀ ਨੂੰ ਆਪਣੀ।
ਹਾਂਜੀ ਹਾਂਜੀ ਹਾਂਜੀ।
ਦੀ। ਆ ਸਾਰੀ ਸਾਰਾ ਦੀ ਆ ਕੰਮੇ ਕੀ ਆ ਮੋਤੀ ਕੀ ਜ਼ਮੀਨ।
ਹਾਂ ਹਾਂ।
ਡੱਫਰਵਾਲ ਦੀ ਗਿਆਨ ਦੀ ਸਾਰੀ ਜ਼ਮੀਨ ਆ ਡੱਫਰਵਾਲ।
ਡੱਫਰਵਾਲ 'ਚ ਆ।
ਆ ਹੱਦ ਆਉਂਦੀ ਆ ਸੜਕ ਨਹੀਂ ਆ?
ਹਾਂ।
ਇਹ ਹੱਦ ਉਹ ਜਾਂਦੀ ਸਿੱਧੀ ਇੱਧਰ ਨੂੰ ਫਿਰ ਪਿੱਛੇ।
ਉਹ ਨ- ਉਹ ਚੱਲ ਜਾਂਦੀ ਪਰੇ ਹਾਂ ਇਹਨਾਂ ਦੇ।
ਇਸ ਦੇ ਖੂਹ ਕਸ਼ਮੀਰੀ ਦੇ ਘੁਮਾਰ ਦੇ।
ਹਾਂਜੀ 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 ਹਾਂਜੀ।
ਹੱਦ ਜਾਂਦੀ ਹੈ ਇਹ, ਫਿਰ ਇੱਥੋਂ ਮੁੜ ਕੇ ਨਾ ਕਮਾ ਤੇ ਮੱਥੇ ਇੱਦਾਂ ਮੁੜਦੀ ਆ।
ਅੱਛਾ ਜੀ।
ਫਿਰ ਆ ਨਹੀਂ ਬੰਨਾ ਇੱਥੋਂ ਜਾਂਦਾ ਘਾਹ ਵਾਲਾ ਸਾਹਮਣੇ।
ਹਾਂ, ਇਹ ਸਿੱਧਾ ਹੀ ਜਾਂਦਾ ਇਹ।
ਸਿੱਧੀ ਆਪਣੇ ਤਲਵੰਡੀ ਆ ਜਾਣੀ।
ਤਲਵੰਡੀ ਨੂੰ ਨਿਕਲਦੀ ਹੈ।
ਉਧਰੋਂ ਦੁੱਗਰੀ ਲੱਗਦੀ ਹੱਦ ਜਾ ਕੇ।
ਉੱਥੇ ਜਾ ਕੇ ਵੀ ਉਹ ਮੋਹਰੇ ਪੱਥਰ ਆ ਬਹੁਤ ਵੱਡਾ ਚਰਨ ਸਿੰਘ ਦੀ ਮੋਟਰ ਦੇ ਕੋਲ, ਉੱਥੋਂ ਉਰਲੇ ਬੰਨੇ ਨੂੰ ਉਹ ਡੱਫਰਵਾਲ 'ਚ ਉਰਲੇ ਪੈਲੀ ਵਗਦੀ, ਪਰਲੀ ਤਲਵੰਡੀ 'ਚ ਵੱਜਦੀ ਆ।
ਇਹ ਕਿਸੇ ਟਾਈਮ ਪੁੱਤ ਹਜ਼ਾਰ ਕਿੱਲਾ ਦੀ ਜ਼ਮੀਨ ਸੀ।
ਹਜ਼ਾਰ ਕਿੱਲਾ ਹੈ ਪਿੰਡ ਦੀ ਜ਼ਮੀਨ ਸੀ।
ਹਜ਼ਾਰ ਫਿਰ ਬੋਲਦੀ।
ਹਾਂ।
ਬਹੁਤ ਤਕੜੇ ਰਾਜਪੂਤ ਮੁਸਲਮਾਨ ਸੀ ਉਹ।
ਠੀਕ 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 ਠੀਕ।
ਉਸ ਸਮੇਂ ਫਿਰ ਚਲ ਗਏ ਉਹ।
ਹਾਂਜੀ, ਹਜ਼ਾਰ ਕਿੱਲਾ ਹੈ ਪਿੰਡ ਦੀ ਜ਼ਮੀਨ ਸੀ।
ਹਜ਼ਾਰ ਫਿਰ ਬੋਲਦੀ।
ਹਾਂ।
ਬਹੁਤ ਤਕੜੇ ਰਾਜਪੂਤ ਮੁਸਲਮਾਨ ਸੀ ਉਹ।
ਠੀਕ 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 ਠੀਕ।
ਉਸ ਸਮੇਂ ਫਿਰ ਚਲ ਗਏ ਉਹ।
ਹਾਂਜੀ ਹਾਂਜੀ, ਚਲੋ ਠੀਕ ਹੈ ਜੀ।
ਚਲੋ, ਬਹੁਤ ਵਧੀਆ। ਯਾਦ।